ਕੁਝ ਦਿਨ ਪਹਿਲਾਂ ਬਾਬਾ ਬਾਲਕ ਨਾਥ ਮੰਦਰ ਕਰਤਾਰਪੁਰ ਦੇ ਪੁਜਾਰੀ ਦੇ ਅੰਨ੍ਹੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਭੁਪਿੰਦਰ ਸਿੰਘ ਉਰਫ ਵਿੱਕੀ ਵਾਸੀ ਜੰਮੂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਦਿਹਾਤੀ ਨਵਜੋਤ ਸਿੰਘ ਮਾਹਲ ਦਾ ਕਹਿਣਾ ਹੈ ਕਿ ਭੁਪਿੰਦਰ ਸਿੰਘ ਬਾਬਾ ਬਾਲਕ ਨਾਥ ਮੰਦਰ ਦੇ ਪੁਜਾਰੀ ਬਲਬੀਰ ਕੁਮਾਰ ਤੇ ਬਹੁਤ ਵਿਸ਼ਵਾਸ ਕਰਦਾ ਸੀ। ਪੁਜਾਰੀ ਨੇ ਭੁਪਿੰਦਰ ਨੂੰ ਕਿਹਾ ਸੀ ਕਿ ਉਸ ਦਾ ਵਿਆਹ ਜਲਦੀ ਹੋਵੇਗਾ ਅਤੇ ਵਧੀਆ ਨੌਕਰੀ ਮਿਲੇਗੀ। ਇਸ ਦੇ ਬਾਵਜੂਦ ਦੋਸ਼ੀ ਦੀ ਉਮਰ ਉਨਤਾਲੀ ਸਾਲ ਦੀ ਹੋ ਗਈ ਅਤੇ ਉਸ ਦਾ ਵਿਆਹ ਨਹੀਂ ਸੀ ਹੋਇਆ। ਇਸੇ ਕਾਰਨ ਭੁਪਿੰਦਰ ਸਿੰਘ ਨੇ ਤੇਜ਼ ਹਥਿਆਰਾਂ ਨਾਲ ਵਾਰ ਕਰਕੇ ਪੁਜਾਰੀ ਦਾ ਕਤਲ ਕਰ ਦਿੱਤਾ।
ਅਠਾਰਾਂ ਚਾਰ ਦੀ ਰਾਤ ਨੂੰ ਬਾਬਾ ਬਾਲਕ ਨਾਥ ਦਾ ਮੰਦਿਰ ਹੈ ਇੱਕ ਕਰਤਾਰਪੁਰ ਦੇ ਵਿੱਚ, ਉਹਦੇ ਜਿਹੜੇ ਸੀਗੇ ਕੇਅਰ ਟੇਕਰ ਬਾਬਾ ਬਲਬੀਰ ਕੁਮਾਰ, ਉਹਨਾਂ ਨੂੰ ਇੱਕ ਬੰਦੇ ਨੇ ਬੜਾ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਸੀ। ਉਹਨਾਂ ਦੇ ਮੂੰਹ ਤੇ, ਉਹਨਾਂ ਦੀ ਗਰਦਨ ਤੇ ਤਕਰੀਬਨ ਵੀਹ ਵਾਰ ਕਿਸੇ ਸ਼ਾਰਪ ਐਜਡ ਵੈਪਨ ਨਾਲ ਕੀਤੇ ਗਏ ਸੀਗੇ, ਜਿਸ ਦੇ ਸੰਬੰਧ ਦੇ ਵਿੱਚ ਜਲੰਧਰ ਰੂਰਲ ਪੁਲਿਸ ਨੇ ਕੇਸ ਰਜਿਸਟਰ ਕਰਕੇ ਤੇ ਉਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਜਲੰਧਰ ਰੂਰਲ ਪੁਲਿਸ ਨੇ ਬਹੁਤ ਹੀ ਮਿਹਨਤ ਕੀਤੀ ਇਸ ਕੇਸ ਦੇ ਵਿੱਚ। ਤਕਰੀਬਨ ਦਸ ਕੁ ਟੀਮਾਂ ਬਣਾ ਕੇ ਅਸੀਂ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਜਗ੍ਹਾਵਾਂ ਤੇ ਅਸੀਂ ਭੇਜੀਆਂ ਸੀਗੀਆਂ। ਇੱਕ ਟੀਮ ਜਿਹੜੀ ਕਿ ਨੰਦੇੜ ਗਈ ਹੋਈ ਸੀ, ਉਸ ਨੂੰ ਉਸ ਵਕਤ ਸਫਲਤਾ ਮਿਲੀ ਜਦੋਂ ਜਿਹੜਾ ਕਿ ਬੰਦਾ ਆਇਡੈਂਟੀਫਾਈ ਹੋਇਆ ਸੀ ਵਿੱਕੀ, ਜਿਸ ਦਾ ਨਾਂ ਹੈ ਭੁਪਿੰਦਰ ਸਿੰਘ, ਜੰਮੂ ਦਾ ਰਹਿਣ ਵਾਲਾ। ਉਹਨਾਂ ਫੋਟੋ ਨਾਲ ਉੱਥੇ ਸੀਸੀਟੀਵੀ ਵੇਖ ਕੇ ਤੇ ਉਸ ਬੰਦੇ ਦੀ ਪਛਾਣ ਕੀਤੀ। ਜਿਸ ਟਾਈਮ ਤੱਕ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਲੁੱਕ ਕੇ ਛਿਪ ਕੇ ਰਹਿ ਰਿਹਾ ਸੀਗਾ, ਉਸ ਟਾਈਮ ਤੱਕ ਇਹ ਨਿਕਲ ਚੁੱਕਿਆ ਸੀ ਉੱਥੋਂ। ਸਾਡੀ ਜਿਹੜੀ ਟੀਮ ਗਈ ਸੀਗੀ ਉੱਥੇ ਨੰਦੇੜ, ਉਹਨਾਂ ਨੇ ਬੜੀ ਹੀ ਹਿੰਮਤ ਦਿਖਾਈ ਐਂਡ ਬੜੀ ਹੀ ਪ੍ਰੈਜ਼ੈਂਸ ਆਫ ਮਾਈਂਡ ਦਿਖਾਈ ਤੇ ਇਸ ਬੰਦੇ ਦਾ ਇਹ ਪਿੱਛਾ ਕੀਤਾ। ਇਹ ਰਾਜਸਥਾਨ ਦੇ ਵਿੱਚ ਆ ਕੇ ਇੱਕ ਢਾਬੇ ਤੇ ਇਹਨਾਂ ਨੂੰ ਮਿਲਿਆ, ਜਿੱਥੋਂ ਅਸੀਂ ਇਹਨੂੰ ਅਰੈਸਟ ਕਰਕੇ ਤੇ ਹੁਣ ਲੈ ਕੇ ਆਏ। ਤੇ ਇਹਦੇ ਕੋਲੋਂ ਜਿਹੜਾ ਖੰਜਰ ਇਹਨੇ ਯੂਜ਼ ਕੀਤਾ ਸੀ, ਜਿਸ ਨਾਲ ਇਸਨੇ ਵਾਰ ਕਰਕੇ ਬਾਬਾ ਜੀ ਦਾ ਕਤਲ ਕੀਤਾ ਸੀ, ਉਹ ਵੀ ਮਿਲ ਗਿਆ ਤੇ ਇਹਨੂੰ ਹੁਣ ਅਸੀਂ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਬਾਕੀ ਦੀ ਤਫਤੀਸ਼ ਵੀ ਜਾਰੀ ਰੱਖਾਂਗੇ।
ਸਰ, ਇਹ ਕਾਰਨ ਕੀ ਸੀ, ਕਿਉਂ ਮਾਰਿਆ ਇਹਨਾਂ ਨੇ?
ਹੁਣ ਤੱਕ ਦੀ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬਾਬਾ ਇਸ ਨੂੰ ਕਹਿੰਦਾ ਸੀਗਾ ਕਿ ਤੂੰ ਮੇਰੇ ਤੇ ਵਿਸ਼ਵਾਸ ਕਰ ਤੇ ਹੋਰ ਕਿਸੇ ਗੁਰੂ ਨੂੰ ਦੇ ਵਿੱਚ ਵਿਸ਼ਵਾਸ ਨਾ ਕਰ। ਉਸ ਗੱਲ ਤੋਂ ਇਹਨਾਂ ਦੀ ਤਲਫੀ ਵਧੀ ਹੈ, ਗੱਲਬਾਤ ਵਧੀ ਹੈ। ਇਹਦੇ ਕੋਲ ਖੰਜਰ ਹੈਗਾ ਸੀਗਾ, ਉਸ ਨਾਲ ਇਸਨੇ ਉਹਦੇ ਤੇ ਬਾਰ-ਬਾਰ ਵਾਰ ਕਰਕੇ ਤੇ ਉਸ ਦਾ ਕਤਲ ਕਰ ਦਿੱਤਾ ਸੀ।
ਸਰ, ਕਿਸ ਗੱਲ ਦੇ ਉੱਤੇ ਵਿਸ਼ਵਾਸ ਕਰੇ?
ਬਾਬੇ ਤੇ ਵਿਸ਼ਵਾਸ ਕਰੇ। ਜਿਹੜੇ ਬਾਬਾ ਜੀ ਸੀਗੇ, ਉਹ ਚਾਹੁੰਦੇ ਸੀਗੇ ਕਿ ਇਸ ਦਾ ਵਿਸ਼ਵਾਸ ਪੂਰਨ ਉਸੇ ਤੇ ਹੀ ਹੋਵੇ, ਨਾ ਕਿ ਕਿਸੇ ਹੋਰ ਇਨਸਾਨ ਤੇ ਜਾਂ ਹੋਰ ਕਿਸੇ ਧਰਮ ਤੇ।
ਸਰ, ਇਹ ਕਿਸੇ ਤਰ੍ਹਾਂ ਦਾ ਬਾਬੇ ਤੋਂ ਕੋਈ ਕੰਮ ਕਰਵਾ ਰਹੇ ਸੀਗੇ ਜਿਹੜਾ ਵਿਸ਼ਵਾਸ ਕਰਨ ਦੀ ਗੱਲ ਹੋ ਰਹੀ ਹੈ?
ਇਹਦਾ ਬੇਸਿਕਲੀ ਇਹ ਸੀਗਾ ਕਿ ਇਹ ਅੱਗੇ ਵੀ ਜਾਂਦਾ ਸੀ ਬਾਬਾ ਕੋਲ, ਇਹਦੇ ਪੇਰੈਂਟਸ ਵੀ ਜਾਂਦੇ ਸੀਗੇ ਤੇ ਇਹਨੂੰ ਇਹ ਵਿਸ਼ਵਾਸ ਸੀਗਾ ਕਿ ਉਹ ਮੇਰੀ ਨੌਕਰੀ ਵੀ ਲਵਾ ਸਕਦੇ ਆ, ਮੇਰਾ ਵਿਆਹ ਵੀ ਕਰਾ ਸਕਦੇ, ਬਟ ਕੁਝ ਗੱਲਾਂ ਤੋਂ ਇਸ ਨੂੰ ਨਿਰਾਸ਼ਾ ਦੇਖਣੀ ਪਈ ਤੇ ਉਹ ਵੀ ਇੱਕ ਰੀਜ਼ਨ ਸੀ ਜਿਸ ਦੇ ਗੁੱਸੇ ਦੇ ਵਿੱਚ ਇਸਨੇ ਉਹਨਾਂ ਦਾ ਕਤਲ ਕਰ
ਸਰ, ਇਹ ਇਕੱਲਾ ਸੀ, ਨਾਲ ਹੋਰ ਵੀ ਸਾਥੀ ਸੀ?
ਨਹੀਂ, ਹਜੇ ਤੱਕ ਇਕੱਲੇ ਦੀ ਗੱਲ ਹੀ ਸਾਹਮਣੇ ਆਈ।
ਸਰ, ਪਰਿਵਾਰ ਕਹਿ ਰਿਹਾ ਕਿ ਜਿਹੜੇ ਕੁਝ ਪੈਸੇ ਸੀ ਘਰ ਚੋਂ ਗਾਇਬ ਨੇ, ਕੁਝ ਇਹੋ ਜਿਹਾ ਕਬੂਲਿਆ ਨਹੀਂ?
ਹਜੇ ਅਸੀਂ ਇਹਨੂੰ ਲੈ ਕੇ ਹੀ ਆਏ ਹਾਂ, ਇਹਨੂੰ ਹੁਣ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ ਤੇ ਜਿਹੜੀ ਵੀ ਕੋਈ ਗੱਲ ਸਾਹਮਣੇ ਆਏਗੀ, ਤੁਹਾਡੇ ਪੱਤਰਕਾਰ ਵੀਰਾਂ ਨਾਲ ਫਿਰ ਸ਼ੇਅਰ ਕੀਤੀ।